ਹੋ, ਬਟ ਉਹਦੇ ਬਾਵਜੂਦ ਵੀ ਜਿੱਥੇ ਜਿੱਥੇ ਸਮਾਜ ਨੂੰ ਜਦੋਂ ਜਦੋਂ ਤੁਹਾਡੀ ਲੋੜ ਪੈਂਦੀ ਹੈ, ਤੁਸੀਂ ਅੜਿੰਗ ਹੋ ਕੇ ਤੇ ਹਮੇਸ਼ਾ without any hesitation, without any pressure ਤੁਸੀਂ ਵਰਕ ਕਰਦੇ ਹੋ। ਤੁਹਾਨੂੰ ਸਿਆਸਤ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਕਿਸੇ ਚੀਜ਼ ਤੋਂ ਕੋਈ ਲੈਣਾ ਦੇਣਾ ਨਹੀਂ। ਤੁਸੀਂ ਲੋਕ ਹਮੇਸ਼ਾ ਇਹ ਸੋਚ ਕੇ ਚੱਲਦੇ ਹੋ ਕਿ ਖੰਨਾ ਸਾਡਾ ਘਰ ਹੈ, ਘਰ ਆਪਾਂ ਸਾਰਿਆਂ ਦਾ ਹੀ ਖੰਨਾ ਹੈ। ਬਟ ਆਪਾਂ ਇਹ ਸਮਝ ਕੇ ਘਰੋਂ ਜਦ ਬਾਹਰ ਨਿਕਲਦੇ ਤਾਂ ਦੇਖਦੇ ਹਾਂ ਕਿ ਆਪਣੇ ਸਮਾਜ 'ਚ, ਆਪਣੇ ਸ਼ਹਿਰ 'ਚ ਬੜੀਆਂ ਕਮੀਆਂ ਨੇ, ਬੜੀਆਂ ਕੁਰੀਤੀਆਂ ਨੇ, ਬੜੀਆਂ ਦਿੱਕਤਾਂ, ਬੜੀਆਂ ਮੁਸ਼ਕਲਾਤਾਂ ਨੇ। ਠੀਕ ਹੈ, ਸਰਕਾਰ ਦਾ ਇੱਕ ਅਲੱਗ ਏਜੰਡਾ ਹੁੰਦਾ, ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਅਲੱਗ ਏਜੰਡੇ ਹੁੰਦੇ ਨੇ। ਹੁਣ ਨਿੰਮਾ ਵੀਰ ਜੀ ਹੋਣੀ ਨੇ, ਜਿਵੇਂ ਕਿ ਇਹ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ, ਰੁੱਖ ਲਗਾਓ ਵਾਤਾਵਰਨ ਬਚਾਓ। ਮੇਨ ਗੱਲ ਹੈ ਜੀ, ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਕੋਠੀਆਂ ਕਾਰਾਂ ਦੇ ਜਾਂਦੇ ਹਾਂ, ਮਹਿਲ ਵਿਲਾਸ ਦੇ ਜਾਂਦੇ ਹਾਂ, ਮੀਨਾਰ ਦੇ ਜਾਂਦੇ ਹਾਂ, ਬਟ ਉਹਨਾਂ ਨੂੰ ਲੈਣ ਲਈ ਸਾਹ ਨਹੀਂ ਬਚੂਗਾ। ਸਾਡੇ ਬਹੁਤ ਹੀ ਹੁਣ ਲੈਕਚਰਰ ਰਿਟਾਇਰ ਹੋ ਗਏ ਸੰਜੀਵ ਕੁਮਾਰ ਜੀ, ਉਹ ਕਹਿੰਦੇ ਹੁੰਦੇ ਸੀ ਕਿ ਆਉਣ ਵਾਲਾ ਸਮਾਂ ਇਹੋ
ਤੁਸੀਂ ਸਾਰੇ ਮੂਹਰੇ ਹੋ ਕੇ ਕੰਮ ਕਰਦੇ ਹੋ। ਇਸ ਗੱਲ ਦੀ ਸਾਡੇ ਮਨ ਦੇ ਵਿੱਚ ਕਈ ਸਾਲਾਂ ਤੋਂ ਬਹੁਤ ਜ਼ਿਆਦਾ ਖੁਸ਼ੀ ਸੀ ਕਿ ਤੁਸੀਂ ਕਈ ਸਾਲਾਂ ਤੋਂ, ਚਾਹੇ ਮੈਂ ਕਿਸੇ ਦਾ ਕਿਸੇ ਸਿੰਗਲ ਪਰਸਨ ਨਾਮ ਲਵਾਂ ਉਹ ਵੀ ਘੱਟ ਹੈ, ਤੁਸੀਂ ਸਾਰੇ ਕੱਲਾ ਕੱਲਾ ਸਮਾਜ ਸੇਵੀ ਦਾ ਕੰਮ ਕਰਦੇ ਹੋ, ਚਾਹੇ ਕੋਈ ਵੀ ਕੰਮ ਹੋਵੇ, ਚਾਹੇ ਬੱਚਿਆਂ ਦੀ ਫੀਸ ਹੋਵੇ, ਰੁੱਖਾਂ ਦਾ ਕੰਮ ਹੋਵੇ, ਹੋਰ ਕੋਈ ਵੀ ਕੰਮ ਹੋਵੇ। ਨਿੱਕੀ ਸਾਹਿਬ ਸਾਰੇ, ਮੈਂ ਤਾਂ ਇਕੱਲੇ ਇਕੱਲੇ ਨਾਮ ਜੇ ਲਵਾਂਗੇ ਟਾਈਮ ਬਹੁਤ ਜਾਊਗਾ। ਤੇ ਕਈ ਸਾਲਾਂ ਤੋਂ ਸਾਰੇ ਸੇਵਾ ਕੀਤੀ ਹੈ, ਪਰ ਗੱਲ ਕਿੱਥੇ ਆਉਂਦੀ ਹੈ, ਜਿਵੇਂ ਤਾਂ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਇੱਕ ਛੋਟੀ ਜਿਹੀ ਉਮਰ ਦਾ ਆਪਣੇ ਵਿੱਚ ਮੁੰਡਾ ਬੈਠਾ ਹੈ, ਮਨਪ੍ਰੀਤ ਗਿੱਲ ਨਾਮ ਦਾ। ਪਿੱਛੇ ਦਸ ਦਿਨ ਪਹਿਲਾਂ ਇਹਨੇ ਆਪਣਾ ਖੂਨਦਾਨ ਕੈਂਪ ਕੀਤਾ ਕਰਾਇਆ। ਖੂਨਦਾਨ ਕੈਂਪ ਦਾ ਇਹਦਾ ਲੋਕਾਂ ਨੂੰ ਪਤਾ ਵੀ ਲੱਗਿਆ, ਪਰ ਐਸੇ ਜਿਹੜੇ ਨੌਜਵਾਨ ਨੇ, ਯੂਥ ਨੂੰ ਆਪਾਂ ਸਨ ਜੇ ਆਪਾਂ ਸਨਮਾਨਿਤ ਕਰੀਏ ਤਾਂ ਇਹ ਥੋੜ੍ਹਾ ਜਿਹਾ ਅੱਗੇ ਜਾਣਗੇ। ਮੈਂ ਇਹੀ ਚਾਹੁੰਦਾ ਕਿ ਐਸੇ ਜਿਹੜੇ ਬੰਦੇ ਨੇ ਇਹਨਾਂ ਨੂੰ ਸਨਮਾਨ ਕਰਕੇ ਇਹਨਾਂ ਦਾ ਆਪਾਂ ਹੌਸਲਾ ਥੋੜ੍ਹਾ ਕਰੀਏ ਵੀ ਭਾਈ ਤੁਸੀਂ ਆਪਣਾ ਸਮਾਜ ਸੇਵੀ ਦੇ ਕੰਮਾਂ ਨੂੰ ਥੋੜ੍ਹਾ ਜਿਹਾ ਅੱਗੇ ਹੋਵੋ। ਤਾਂ ਇਹ ਅੱਜ ਆਪਣਾ ਕਾਰਨ ਹੈ ਵੀ ਜਿਹੜਾ ਆਪਾਂ ਅੱਜ ਉਰੇ ਬੈਠੇ ਆ, ਵੀ ਇਹ ਸਾਡੀ ਫੈਮਿਲੀ ਵੱਲੋਂ ਜਿਹੜੇ ਸਮਾਜ ਸੇਵੀ ਸੋਸ਼ਲ ਵਰਕਰ ਖੰਨੇ ਸ਼ਹਿਰ ਸਾਰੇ ਹੈਗੇ ਨੇ, ਉਹਨਾਂ ਦਾ ਅਸੀਂ ਮਾਣ ਤੇ ਸਨਮਾਨ ਕਰਨਾ ਚਾਹੁੰਦੇ ਹਾਂ ਜੀ। ਬਸ, ਬਹੁਤ ਬਹੁਤ ਧੰਨਵਾਦ ਜੀ।
ਇਹ ਆਪਾਂ ਇੱਕ ਦੂਜੇ ਨੂੰ ਅਹ, ਜਾਣਦੇ ਹੀ ਆ। ਮੈਨੂੰ ਬੜੇ ਸ਼ਾਰਟ ਜਿਹੇ ਨੋਟਿਸ 'ਤੇ ਪਤਾ ਲੱਗਿਆ ਸੀ ਵੀ ਕੋਈ ਪ੍ਰੋਗਰਾਮ ਹੈ ਉਰੇ, ਤੇ ਬੀਇੰਗ ਏ ਖੰਨੇ ਦਾ ਸਿਟੀਜ਼ਨ ਮੈਂ ਤੁਹਾਨੂੰ ਐਪਰੀਸ਼ੀਏਟ ਕਰੂੰਗਾ ਵੀ ਜੇ ਤੁਸੀਂ ਸਾਰੇ ਮਿਲ ਕੇ ਨਿਸਵਾਰਥ ਭਾਵਨਾ ਨਾਲ ਅਹ, ਲੋ- ਲੋਕ ਭਲਾਈ ਦੇ ਕੰਮ ਕਰਦੇ ਹੋ, ਤੇ ਮੇਰੀ ਜਿੱਥੇ ਲੋੜ ਆ ਮੈਂ ਉੱਥੇ ਤੁਹਾਡੇ ਲਈ ਹਾਜ਼ਰ ਹਾਂ। ਗੁਰਸੀਰਤ ਨੂੰ ਮੁਬਾਰਕਾਂ ਦਿੰਦੇ ਆ। ਇਸ ਇਸ ਦੀ ਓਪਨਿੰਗ ਕਰ ਰਹੇ ਹੋ?
ਹਾਂਜੀ, ਓਪਨਿੰਗ ਜਿਹੜੇ ਸ਼ਹਿਰ ਸਮਾਜ ਸੇਵੀ ਨੇ ਉਹਨਾਂ ਦਾ ਮਾਣ ਸਨਮਾਨ ਫੈਮਿਲੀ ਵੱਲੋਂ।
ਅਹ ਹਜੇ ਪਤਾ ਨਹੀਂ ਸੀ ਵੀ ਜੋ ਵੀ ਤੁਸੀਂ ਕਰ ਰਹੇ ਹੋ, ਤੇ ਮੇਰੇ ਵੱਲੋਂ ਹਮੇਸ਼ਾ ਤੁਹਾਡੇ ਲਈ ਸਹਿਯੋਗ ਰਹੂਗਾ। ਤੇ ਯੂਥ ਨੂੰ ਤਾਂ ਇਹੀ ਹੈ ਵੀ ਆਪਣੇ ਨਸ਼ੇ ਛੱਡੋ, ਸਪੋਰਟਸ ਵੱਲ ਲੱਗੋ, ਪੜ੍ਹਾਈ ਵੱਲ ਲੱਗੋ, ਤੇ ਤੁਸੀਂ ਸਾਰੇ ਵੀ ਐਫਰਟਸ ਕਰਦੇ ਹੋ। ਤੇ ਜਿਹੜੇ ਪੱਤਰਕਾਰ ਭਾਈ ਬੈਠੇ ਆ, ਸਿਸਟਰ ਬੈਠੇ ਆ, ਇੱਕ ਜ਼ਰੂਰ ਕਹੂੰਗਾ ਵੀ ਖੰਨੇ ਨੂੰ ਉ- ਅਪ ਅਪਲਿਫਟ ਕਰਨ ਲਈ ਤੁਹਾਡੀ ਨਿਸਵਾਰਥ ਭਾਵਨਾ ਚਾਹੀਦੀ ਹੈ। ਇੱਥੇ ਨਾ ਬੜਾ ਗੰਦ ਪਿਆ ਹੋਇਆ ਉਸ ਪੋਲੀਟਿਕਸ ਦੇ ਵਿੱਚ ਵੀ, ਮਾਈਂਡ ਨਾ ਕਰਿਓ, ਕੋਈ ਵੀ ਮਾਈਂਡ ਨਾ ਕਰਿਓ, ਪੋਲੀਟਿਕਸ ਵਿੱਚ ਵੀ ਅਤੇ ਹੋਰ ਤੁਸੀਂ ਦੇਖਦੇ ਹੋ ਸਾਰਾ ਹਰ ਹਰ ਪਾਸੇ ਮਾੜਾ ਹੀ ਹਾਲ ਹੈ।
ਬਿਲਕੁਲ
ਅਤੇ ਤੁਸੀਂ ਇਕੱਠੇ ਹੋ ਕੇ ਇਹਨੂੰ ਥੋੜ੍ਹਾ ਅਪਲਿਫਟ ਕਰੋ, ਇਹਦੇ ਕੋਈ ਵਧੀਆ ਬਣਾਉਣ ਲਈ ਉਹ ਯੋਗਦਾਨ ਪਾਓ। ਧੰਨਵਾਦ।
ਪੂਰੀ ਫੈਮਿਲੀ ਨੂੰ ਸਾਡੇ ਸਾਰੇ ਐਨ ਜੀ ਓ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਰਿਵਾਰ ਜਿਹੜਾ ਹੈ ਪਿਛਲੇ ਕਈ ਸਾਲਾਂ ਤੋਂ ਸਮਾਜ ਸੇਵਾ ਤੋਂ ਜੁੜਿਆ ਪਰਿਵਾਰ ਹੈ। ਇਧਰ ਸਾਡੇ ਹੇਮੰਤ ਮਲਹੋਤਰਾ ਜੀ ਡਿਪਟੀ ਸਾਹਿਬ, ਹੁਣ ਇਹ ਸਾਡੇ ਭਰਾ ਨੇ, ਜਦ ਆਫਿਸ 'ਚ ਬੈਠੇ ਹੋਣਗੇ, ਬਾਕੀ ਚਿਸਕਾਰਾਂ 'ਚ ਹੋਣਗੇ, ਤਾਂ ਇਹ ਸਾਡੇ ਅਫਸਰ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਸਾਰੇ ਲੋਕਾਂ ਦਾ, ਮੇਰੇ ਕਹਿਣ ਦੀ ਲੋੜ ਨਹੀਂ ਹੈ। ਇੰਨਾ ਵਧੀਆ ਕੰਮ ਸਾਰੇ ਕਰ ਰਹੇ ਹੋ ਕਿ ਤੁਸੀਂ, ਮੈਂ ਸਮਝਦਾ ਵੀ ਖੰਨੇ ਨੂੰ ਇੱਕ ਦੇਣ ਹੈ। ਜਿਹੜਾ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ, ਉਹ ਕੰਮ ਅਸੀਂ ਲੋਕ ਕਰ ਰਹੇ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕਿੱਥੇ ਕੋਈ ਪਸ਼ੂ ਸੜਕ ਤੇ ਪਿਆ ਉਹ ਚੱਕਣਾ, ਕਿਤੇ ਬੂਟੇ ਲਾਉਣੇ ਉਹ ਕਰਨਾ, ਕਿਤੇ ਸਿਵਲ ਹਸਪਤਾਲ ਕੋਈ ਦੁੱਧ ਦੀ ਸੇਵਾ ਕਰਨੀ, ਕਿਤੇ ਇਸ ਤਰ੍ਹਾਂ ਦੇ ਕਈ ਕੰਮ ਨੇ। ਕਿਸੇ ਬਿਮਾਰ ਬੰਦੇ ਨੂੰ ਚੱਕਣਾ, ਕੋਈ ਐਕਸੀਡੈਂਟ ਕੇਸ ਚੱਕਣਾ। ਬਾਬਾ ਜੀ ਬੈਠੇ, ਬਲੱਡ ਜਿੱਥੇ ਤੱਕ ਮੈਨੂੰ ਪੀਜੀਆਈ ਦੀ ਲੋੜ ਹੋਈ ਫੋਨ ਕੀਤਾ, ਤੇਰਾਂ ਮਿੰਟ ਦੇ ਵਿੱਚ ਬੰਦਾ ਪਹੁੰਚ ਗਿਆ। ਤਾਂ ਇਸ ਤਰ੍ਹਾਂ ਦੇ ਕਈ ਗੱਲਾਂ ਮਲਹੋਤਰਾ ਜੀ ਸਾਡੇ ਕੋਲ ਹੈਗੀਆਂ। ਇਹ ਸਾਨੂੰ ਚਲੋ ਬੁਲਾਇਆ, ਤੁਹਾਡਾ thanks ਹੈ, ਪਰ ਸਾਨੂੰ ਆਪਣੇ ਆਪ 'ਚ ਹੀ ਇਹ ਹੁੰਦਾ ਵੀ ਯਾਰ ਅਸੀਂ ਮਾੜਾ ਮੋਟਾ ਸ਼ਹਿਰ ਲਈ ਕੁਛ ਕਰ ਰਹੇ ਹਾਂ। ਆਹ ਹੈਂਡੀਕੈਪ ਪੰਜਾਬ ਸੁਸਾਇਟੀ ਦੇ ਸਾਡੇ ਗੁਰਜਨ ਜੀ ਬੈਠੇ ਨੇ, ਸਾਰੇ ਬਿਰਾਨੀ ਸਾਹਿਬ ਤਾਂ ਖੈਰ ਇਹਨਾਂ ਦਾ ਵਾਸਤੇ ਤਾਂ ਇੱਕ ਦੀਵਾ ਦਿਖਾਉਣ ਵਾਲੀ ਗੱਲ ਹੈ, ਤਾਂ ਠੀਕ ਹੈ ਨਹੀਂ ਗੱਲ।
ਜੀ ਜੀ ਬਿਲਕੁਲ।
ਤਾਂ ਮੈਂ ਬਹੁਤਾ ਨਾ ਬੋਲ ਰਿਹਾ, ਮੈਨੂੰ ਬੋਲਣਾ ਵੀ ਘੱਟ ਜਾਂਦਾ, ਪਰ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਸ਼ੁਭ ਦਿਹਾੜੇ, ਕਿਉਂਕਿ ਮੈਂ ਸ਼ੁਭ ਦਿਹਾੜਾ ਹੀ ਕਹੂੰਗਾ, ਅੱਜ ਦੇ ਦਿਨ ਇੱਕ ਮੰਚ ਤੇ ਸਾਡੇ ਸ਼ਹਿਰ ਦੇ ਉਹ ਸਮਾਜ ਸੇਵੀ ਇਕੱਠੇ ਹੋਏ ਨੇ ਜਿਹੜੇ ਨਾ ਦਿਨ ਦੇਖਦੇ ਨੇ ਨਾ ਰਾਤ ਦੇਖਦੇ ਨੇ। ਜਿਵੇਂ ਗੱਲ ਕਰਦਾ ਉਹਨਾਂ, ਵਾਹ ਬਾਬਾ ਜੀ ਵਾਹ, ਤੁਸੀਂ ਸਾਰੇ ਸ਼ਹਿਰ ਨੂੰ ਪਾਇਆ ਖੂਨਦਾਨ ਕਰਨ ਦੇ ਰਾਹ, ਉਸੇ ਤਰ੍ਹਾਂ ਤੁਸੀਂ ਸਾਰੇ ਸੇਵਾ ਕਰ ਰਹੇ ਹੋ। ਧੰਨਵਾਦ ਕਰਾਂਗਾ ਵਿਸ਼ੇਸ਼ ਤੌਰ ਤੇ ਸਾਡੇ ਮਾਤਾ ਜੀ ਕੁਲਜੀਤ ਕੌਰ ਜੀ ਦਾ। ਅਕਸਰ ਉਹਨਾਂ ਨੇ ਸਾਡੇ ਵੀਡੀਓਜ਼ ਸਾਡੇ ਪੇਜ ਤੇ ਜਾਂ ਫੇਸਬੁੱਕ ਤੇ I D ਤੇ ਦੇਖੀਆਂ, ਤਾਂ ਉਹਨਾਂ ਨੇ ਸਾਡੇ ਕਾਰਜਾਂ ਨੂੰ ਸਲਾਹਿਆ, ਜਿਹਦੇ ਵਿੱਚ ਚਾਹੇ ਬਿਰਾਨੀ ਜੀ ਨੇ ਅੰਨਪੂਰਨਾ ਰਸੋਈ ਚਲਾਉਂਦੇ ਨੇ, ਦਸ ਰੁਪਏ ਦੀ ਥਾਲੀ, ਪੰਦਰਾਂ ਰੁਪਏ ਦੀ ਥਾਲੀ ਇੱਕ ਗਰੀਬ ਲਈ ਮੁਹੱਈਆ ਕਰਾਉਣਾ ਬਹੁਤ ਵੱਡੀ ਗੱਲ ਹੈ, ਔਰ ਪਿਛਲੇ ਚਾਰ ਸਾਲਾਂ ਤੋਂ ਲੱਗੇ ਹੋਏ ਨੇ। ਇਸੇ ਤਰ੍ਹਾਂ ਹੀ ਬਹੁਤ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਇੱਥੇ ਬੈਠੀਆਂ ਨੇ ਔਰ ਸਮਾਜ ਸੇਵਾ ਦੇ ਕਾਰਜ ਵਿੱਚ ਲੱਗੀਆਂ ਹੋਈਆਂ ਨੇ। ਸਾਡੇ ਮੁਕੇਸ਼ ਸਿੰਘੀ ਜੀ ਨੇ, ਐਕਸੀਡੈਂਟ ਹੋ ਗਿਆ, ਸਭ ਤੋਂ ਪਹਿਲਾਂ ਐਂਬੂਲੈਂਸ ਲੈ ਕੇ ਪਹੁੰਚਣਾ। ਜਦੋਂ ਆਪਾਂ ਜਾਣਦੇ ਹਾਂ ਵੀ ਬੱਸ ਸਟੈਂਡ ਦੇ ਉੱਪਰ ਇੱਕ ਟੈਂਕਰ ਨੂੰ ਅੱਗ ਲੱਗੀ, ਤਾਂ ਲਾਲ ਐਂਬੂਲੈਂਸ ਲੈ ਕੇ ਸਭ ਤੋਂ ਪਹਿਲਾਂ ਪਹੁੰਚੇ ਹੋਏ ਸੀ, ਤੇ ਦਾਸ ਨੂੰ ਵੀ ਉਹ ਸੇਵਾ ਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਸੀਗਾ। ਅਸੀਂ ਕਈ ਜਗ੍ਹਾ ਸੇਵਾ ਤੇ ਇਕੱਠੀਆਂ ਸੇਵਾਵਾਂ ਨਿਭਾਈਆਂ ਨੇ। ਤੇ ਸਾਡੇ ਹਰਦੀਪ ਸਿੰਘ ਨਸਰਾਲੀ, ਕਸ਼ਮੀਰ ਸਿੰਘ ਖਾਲਸਾ, ਆ ਇੱਕ ਨੌਜਵਾਨ ਮੁੰਡਾ ਗੱਲ ਕੀਤੀ ਵੀ ਇਹਨੇ ਤਿੰਨ ਤਰੀਕ ਦਾ ਕੈਂਪ ਲਾਇਆ ਸੀ, ਮੈਂ ਆਉਣਾ ਚਾਹੁੰਦਾ ਸੀ ਪਰ ਮੈਂ ਬਾਹਰ ਸੀ, ਇਸ ਕਰਕੇ ਨਹੀਂ ਪਹੁੰਚ ਸਕਿਆ। ਤੇ ਉਸ ਕੈਂਪ ਦੇ ਵਿੱਚ ਸ਼ਾਇਦ ਜਾਦੂਵੀਰ ਨੇ ਖੂਨਦਾਨ ਕੀਤਾ, ਮੈਂ ਉਹ ਪੋਸਟ ਵੀ ਸਾਂਝੀ ਕੀਤੀ।
ਤੇ ਧੰਨਵਾਦ ਕਰਦਾ ਗੁਰਸੀਰਤ ਜੀ ਦਾ, ਇਸ ਪਰਿਵਾਰ ਦਾ, ਸਾਡੇ ਵੀਰ ਪਿੱਛੇ ਖੜੇ ਨੇ ਵੱਡੇ ਭਰਾ ਉਹਨਾਂ ਦੇ, ਉਹਨਾਂ ਸਾਰਿਆਂ ਦਾ, ਸਾਡੇ ਹੇਮੰਤ ਮਲਹੋਤਰਾ ਜੀ ਦਾ, ਜਿਨ੍ਹਾਂ ਨੇ ਬਿਜੀ ਸ਼ੈਡਿਊਲ ਦੇ ਵਿੱਚੋਂ ਸਮਾਂ ਕੱਢਿਆ ਤੇ ਅੱਜ ਨਵਾਜਣ ਜਾ ਰਹੇ ਨੇ ਸਾਡੇ ਸਮਾਜ ਸੇਵੀ ਸ਼ਖਸੀਅਤਾਂ ਨੂੰ। ਸੋ ਮੈਂ ਸਮੂਹ ਪਰਿਵਾਰ ਦਾ, ਉਹਦੇ ਨਾਲ ਨਾਲ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਾਣਦੇ ਕਿ ਨਹੀਂ ਜਾਣਦੇ, ਰੱਬ ਜਾਣਦਾ। ਬਸ ਮੈਂ ਤਾਂ ਸਭ ਦਾ ਧੰਨਵਾਦ ਕਰਦਾ।
ਤੁਹਾਨੂੰ ਉੱਪਰ ਵਾਲਾ ਵੀ ਜਾਣਦਾ ਜੀ, ਤੁਹਾਡੀਆਂ ਸੇਵਾਵਾਂ ਇੰਨੀਆਂ।
ਐਵੇਂ ਆਪਾਂ ਆਪਾਂ ਸਾਰੇ ਇੱਕ ਟੀਮ ਬਣ ਕੇ, ਕਿਸੇ ਨੂੰ ਕਿਸੇ ਟਾਈਮ ਵੀ ਮੇਰੀ ਜ਼ਰੂਰਤ ਹੋਵੇ, ਮੈਂ ਜੇ ਕਿਸੇ ਕੰਮ ਆ ਸਕਦਾ, ਮੈਂ ਹਮੇਸ਼ਾ ਤਤਪਰ ਰਹੂੰਗਾ। ਬਾਕੀ ਮਲਹੋਤਰਾ ਜੀ ਤਾਂ ਜਦ ਮਰਜ਼ੀ ਇਹਨਾਂ ਨੂੰ ਫੋਨ ਕਰੀਦਾ ਕਿਸੇ ਕੰਮ ਵਾਸਤੇ। ਮੈਨੂੰ ਵੀ ਯਾਦ ਹੈ, ਨਵੇਂ ਸ਼ਹਿਰ ਸਾਨੂੰ ਚੀਜ਼ ਦੀ ਜ਼ਰੂਰਤ ਪੈ ਗਈ, ਮੈਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਉਸੇ ਟਾਈਮ ਮੈਨੂੰ ਕਰਕੇ ਦਿੱਤਾ। ਉਹ ਸਾਨੂੰ ਪਰੇਸ਼ਾਨੀ ਹੋਈ ਵੀ ਜੀ ਕਿਵੇਂ ਕਰਾਂਗੇ, ਤੇ ਸਾਡਾ ਇੱਕ ਇੱਕ ਮਿੰਟ ਦਾ ਸਾਡਾ ਕੰਮ ਹੋ ਗਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬੜਾ ਚੰਗਾ ਲੱਗਿਆ ਵੀ ਜਿਹੜੀ ਸਾਡੇ ਸ਼ਹਿਰ ਦੀ ਉਹ ਲਾਈਫ ਲਾਈਨ ਸਾਡੇ ਵਿਚਕਾਰ ਬੈਠੇ ਨੇ, ਬੜੇ ਹੀ ਸਤਿਕਾਰਯੋਗ ਨੇ ਸਾਰੇ। ਸਤਿਕਾਰਯੋਗ ਤਾਂ ਨੇ ਜੀ, ਬੇਟਾ ਇੱਕ ਮਿੰਟ, ਸਤਿਕਾਰਯੋਗ ਤਾਂ ਨੇ ਜੀ ਕਿ ਅਜਿਹੇ ਅਜਿਹੇ ਕਾਰਜ ਖੰਨੇ ਸ਼ਹਿਰ ਦੇ ਵਿੱਚ ਹੋ ਰਹੇ ਨੇ। ਖੰਨਾ ਸ਼ਹਿਰ ਅਗਰ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ, ਕਿਸੇ ਵੀ ਸ਼ਹਿਰ ਦੇ ਨਾਲੋਂ, ਕਿਸੇ ਵੀ ਜ਼ਿਲ੍ਹਿਆਂ ਦੇ ਨਾਲੋਂ ਖੰਨਾ ਸ਼ਹਿਰ ਇੱਕ ਅਜਿਹਾ ਸ਼ਹਿਰ ਹੈ ਜਿਹਦੇ ਵਿੱਚ ਸਭ ਤੋਂ ਵੱਧ ਇਹੋ ਜਿਹੇ ਇਹੋ ਜਿਹੇ ਸਮਾਗਮ, ਅਜਿਹੇ ਅਜਿਹੇ ਕਾਰਜ ਹੁੰਦੇ ਨੇ ਕਿ ਬਾਹਰ ਤੱਕ ਧੂਮਾਂ ਨੇ ਇਹਦੀਆਂ। ਇਹ ਤਾੜੀਆਂ ਵਾਲੀ ਗੱਲ ਆ। ਬਹੁਤ ਹੀ ਵਧੀਆ ਕਾਰਜ। ਮੈਂ ਕਹਿੰਦਾ ਵੀ ਤੁਸੀਂ ਕਿਸੇ ਵੀ ਤਰੀਕੇ ਦਾ ਕੋਈ ਵੀ ਕਾਰਜ ਤੁਸੀਂ ਪੁੱਛਣਾ ਹੋਵੇ ਨਾ ਵੀ ਯਾਰ ਆਹ ਫਲਾਣਾ ਤੁਹਾਡੇ ਕੰਮ ਹੁੰਦਾ, ਅਗਲਾ ਕਹਿੰਦਾ ਹਾਂਜੀ ਹੁੰਦਾ ਆ, ਫਲਾਣੇ ਨੂੰ ਫੋਨ ਲਾ ਲਓ, ਆਹ ਕੰਮ ਹੁੰਦਾ, ਹਾਂਜੀ ਫਲਾਣੇ ਨੂੰ ਫੋਨ ਲਾ ਲਓ। ਤੇ ਦਿਨ ਰਾਤ ਆਪਣੇ ਯੋਧੇ ਲੱਗੇ ਰਹਿੰਦੇ ਨੇ, ਬੜੀ ਖੁਸ਼ੀ ਹੁੰਦੀ ਆ। ਸੋ ਇਹੀ ਗੱਲ ਕਹਿਣਾ ਚਾਹੁੰਦਾ ਮੈਂ ਵੀ ਕਿ ਸਾਰੇ ਇਦਾਂ ਹੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਚੰਗੇ ਕਾਰਜ ਆਪਾਂ ਕਰਦੇ ਰਹੀਏ। ਔਰ ਜਿਨ੍ਹਾਂ ਨੇ ਇਹ ਕਾਰਜ ਰੱਖਿਆ ਉਹ ਵਧਾਈ ਦੇ ਪਾਤਰ ਨੇ, ਮੇਰਾ ਗੁਰਸੀਰਤ ਭਰਾ, ਠੀਕ ਹੈ ਜੀ। ਅਜਿਹੇ ਕਾਰਜ ਹੋਣੇ ਚਾਹੀਦੇ ਨੇ, ਸਾਡੇ ਵਰਗਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ ਤਾਂ ਜੋ ਜਿਹੜਾ ਅੱਗੇ ਨੂੰ ਵੀ ਆਪਾਂ ਕਾਰਜ ਵਧੀਆ ਕਰ ਸਕੀਏ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਵੀਰ ਜੀ ਦਾ ਕਿ ਅੱਜ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਸਮਾਜ ਦੇ ਵਿੱਚ, ਜਿਹੜੇ ਉੱਘੇ ਕੰਮ ਕਰ ਰਹੇ ਹੋ ਤੁਸੀਂ ਅਲੱਗ-ਅਲੱਗ ਖੇਤਰ ਦੇ ਵਿੱਚ, ਬਹੁਤ ਹੀ ਸ਼ਲਾਘਾਯੋਗ ਹੈ। ਔਰ ਸਾਡੇ ਵੀਰ ਹੇਮੰਤ ਮਲਹੋਤਰਾ ਜੀ ਦਾ, ਜੋ ਕਿ ਸ਼ਹਿਰ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਹੈ। ਮੈਂ ਸਿੰਪਲ ਇਹ ਕਹਿਣਾ ਹੁੰਦਾ ਵੀ ਸਮਾਜ ਨੂੰ ਚਲਾਉਣ ਵਾਸਤੇ ਇਕੱਲੀਆਂ ਸਰਕਾਰਾਂ ਕੰਮ ਨਹੀਂ ਕਰਦੀਆਂ, ਸਰਕਾਰ ਇੱਕ ਢਾਂਚਾ ਹੈਗਾ, ਉਹ ਢਾਂਚੇ ਦੇ ਹਿੱਸੇ ਅਸੀਂ ਲੋਕ ਹਾਂ ਸਾਰੇ, ਤੁਸੀਂ, ਮੈਂ, ਸਾਰੇ ਆਪਾਂ। ਤੇ ਜਦ ਸਾਰਾ ਇੱਕ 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 ਜਿਹੜਾ ਬੰਦਾ ਹੈਗਾ ਸ਼ਹਿਰ ਦਾ ਆਪਣੀ ਜ਼ਿੰਮੇਵਾਰੀ ਸਮਝ ਲਏ ਵੀ ਇਹ ਮੈਂ ਸਰਕਾਰ ਨੂੰ ਕਹਿ ਸਕਦਾ ਮਗਰ ਮੈਂ ਕੀ ਕਰ ਸਕਦਾ, ਇਹ ਦੇਖੇ, ਤਾਂ ਮੇਰੇ ਖਿਆਲ 'ਚ ਹਰ ਚੀਜ਼ ਦੇ ਵਿੱਚ ਆਪਾਂ ਯੋਗਦਾਨ ਪਾ ਕੇ ਅੱਗੇ ਵਧਾ ਸਕਦੇ ਹਾਂ। ਚਾਹੇ ਉਹ ਪੇੜ ਲਗਾਉਣ ਦਾ ਇੱਕ ਟੀਚਾ ਹੋਵੇ ਜੋ ਨੀਮਾ ਜੀ ਨੇ ਲਿੱਤਾ, ਚਾਹੇ ਉਹ ਸਿੱਖਿਆ ਦੇ ਖੇਤਰ 'ਚ ਸਾਨੂੰ ਜਿੰਨੀ ਸਮਰੱਥਾ ਹੈਗੀ ਅਸੀਂ ਉਸ ਬਾਰੇ ਕੰਮ ਕਰਦੇ ਹਾਂ, ਜਾਂ ਜਿਹੜੇ ਜਿਹੜੇ ਬਲੱਡ ਡੋਨੇਸ਼ਨ ਦੇ ਵਿੱਚ ਅੱਗੇ ਵੱਧ ਕੇ ਸਮਾਜ ਦਾ ਸੇਵਾ ਕਰ ਰਹੇ ਆ। ਮੈਨੂੰ ਲੱਗਦਾ ਵੀ ਇਹ ਸਾਰੇ ਵਧਾਈ ਦੇ ਪਾਤਰ ਹੈ। ਮੈਂ ਬਹੁਤ ਹੀ ਮੋਟੀਵੇਟ ਹੁੰਦਾ ਇਸ ਸਮਾਗਮ 'ਚ ਆ ਕੇ, ਤੇ ਬਹੁਤ ਬਹੁਤ ਧੰਨਵਾਦ ਸਾਨੂੰ ਬੁਲਾਉਣ ਵਾਸਤੇ ਜੀ। ਧੰਨਵਾਦ ਜੀ, thank you so much.
ਇਹ ਘਟਨਾ ਹੈ ਜੀਟੀ ਰੋਡ ਦੇ ਉੱਤੇ ਪ੍ਰੈਸਟਨ ਮਾਲ ਦੇ ਵਿੱਚ ਖੰਨੇ ਦਾ ਕੋਈ ਬੰਦਾ ਆ ਰਿਹਾ ਸੀ ਆਪਣੀ ਬਾਈਕ ਦੇ ਨਾਲ ਰਾਤ ਨੂੰ ਡੇਢ ਵਜੇ। ਉਹ ਮੈਨੂੰ ਕੁਦਰਤੀ ਉਹਦੇ ਕੋਲ ਨੰਬਰ ਸੀ ਮੇਰਾ, ਉਹਨੇ ਮੈਨੂੰ ਕਾਲ ਕੀਤੀ, ਕਹਿੰਦਾ ਯਾਰ ਮੇਰੀ ਗੱਡੀ ਖਰਾਬ ਹੋ ਗਈ ਵੀ ਕੀ ਕਰੀਏ? ਮੈਂ ਕਿਹਾ ਗੱਡੀ ਖਰਾਬ ਹੋ ਗਈ ਯਾਰ ਡੇਢ ਵਜੇ, ਮੈਂ ਕੀ ਕਰਾਂ? ਕਹਿੰਦਾ ਤੁਸੀਂ ਪਲੀਜ਼ ਕੰਮ ਕਰ ਸਕਦੇ ਹੋ, ਇਹ ਤੁਸੀਂ ਕਰ ਸਕਦੇ ਹੋ, ਤੁਸੀਂ ਆ ਜਾਓ। ਮੈਂ ਕੀ ਹੋਇਆ? ਕਹਿੰਦਾ ਯਾਰ ਮੇਰੀ ਵਾਈਫ ਪ੍ਰੈਗਨੈਂਟ ਹੈ, ਵੀ ਅੱਠਵਾਂ ਮਹੀਨਾ ਲੱਗਿਆ, ਵੀ ਦਰਦਾਂ ਸ਼ੁਰੂ ਹੋ ਗਈਆਂ। ਵੀ ਮੈਂ ਕਿਹਾ ਯਾਰ ਹੁਣ ਮੈਂ ਕਿਵੇਂ ਜਾਵਾਂ? ਨਿੰਮੇ ਉਹਨਾਂ ਦੀ ਗੱਡੀ ਖੜੀ ਸੀ ਮੇਰੇ ਕੋਲ, ਮੇਰੇ ਦਿਮਾਗ ਨਹੀਂ ਸੀ ਕਿਉਂਕਿ ਨੀਂਦ 'ਚ ਸੀ ਮੈਂ ਪੂਰਾ। ਡੇਢ ਵਜੇ ਤੁਹਾਨੂੰ ਪਤਾ ਵੀ ਨੀਂਦ ਪੂਰੀ। ਉਹ ਕਹਿੰਦਾ ਕਹਿੰਦਾ ਜਿਵੇਂ ਮਰਜ਼ੀ ਆ। ਮੈਂ ਆਪਣੀ ਐਕਟਿਵਾ ਲਈ, ਐਕਟਿਵਾ ਲੈ ਕੇ ਉਹਨਾਂ ਦੀ ਕਾਰ ਜਿਹੜੀ ਖਰਾਬ ਸੀ ਉਹਨੂੰ ਟੋ ਕਰਕੇ ਲੱਤ ਨਾਲ ਸਿਵਲ ਹਸਪੀਟਲ ਲਿਆ। ਸਿਵਲ ਹਸਪੀਟਲ ਦੇ ਵਿੱਚ ਲਿਆਉਣ ਦੇ ਨਾਲ ਹੀ ਉੱਥੇ ਜਿਹੜੇ ਡਾਕਟਰ ਸੀਗੇ, ਉਹ ਅੱਧਾ ਘੰਟਾ ਉਹਨਾਂ ਨੇ ਰੱਖਿਆ, ਉਹਨਾਂ ਨੂੰ ਟ੍ਰੀਟਮੈਂਟ ਦਿੱਤਾ। ਅੱਧੇ ਘੰਟੇ ਬਾਅਦ ਮੈਂ ਉਹਨਾਂ ਨੂੰ ਛੱਡ ਕੇ ਆ ਗਿਆ। ਮੈਨੂੰ ਫਿਰ ਫੋਨ ਆ ਗਿਆ ਅੱਧੇ ਘੰਟੇ ਬਾਅਦ, ਕਹਿੰਦੇ ਯਾਰ ਦਰਦਾਂ ਸ਼ੁਰੂ ਹੋ ਗਈਆਂ, ਵੀ ਇੱਥੇ ਤਾਂ ਗੱਡੀ ਕੋਈ ਨਹੀਂ, ਐਂਬੂਲੈਂਸ ਕੋਈ ਨਹੀਂ। ਮੈਂ ਕਿਹਾ ਹੁਣ ਇੰਤਜ਼ਾਮ ਹੋ ਜਾਊਗਾ, ਤੁਸੀਂ ਚਿੰਤਾ ਨਾ ਕਰੋ, ਮੈਂ ਦੁਬਾਰਾ ਆਇਆ। ਮੈਂ ਉਹਨਾਂ ਨੂੰ ਦੁਬਾਰਾ ਐਂਬੂਲੈਂਸ ਆਪਣੇ ਚਾਬੀ ਚੱਕੀ, ਚਾਬੀ ਚੱਕ ਕੇ ਐਕਟਿਵਾ ਦੀ ਨਾਲ ਉਹਦੇ ਉਹਨਾਂ ਨੂੰ ਸ਼ਿਵਮ ਹਸਪੀਟਲ ਦੇ ਵਿੱਚ ਛੱਡ ਕੇ ਆਇਆ। ਸ਼ਿਵਮ ਹਸਪੀਟਲ ਦੇ ਵਿੱਚ ਛੱਡ ਕੇ ਆਇਆ। ਸਵਾ ਚਾਰ ਵਜੇ ਸ਼ਿਵਮ ਹਸਪੀਟਲ ਦੇ ਵਿੱਚੋਂ ਮੈਨੂੰ ਕਾਲ ਆਉਂਦੀ ਆ, ਕਹਿੰਦੇ ਜੀ ਇਹਨਾਂ ਦੇ ਲੜਕਾ ਹੋਇਆ, ਬਈ ਨਾਰਮਲ ਲੜਕਾ ਹੋਇਆ। ਕਹਿੰਦੇ ਕਿੱਥੇ ਸਿਵਲ ਹਸਪੀਟਲ ਨੇ ਸਾਨੂੰ ਜਵਾਬ ਦੇਤਾ ਸੀ ਵੀ ਲੁਧਿਆਣੇ ਲੈ ਜਾਓ, ਪਟਿਆਲੇ ਲੈ ਜਾਓ। ਕਹਿੰਦੇ ਨਹੀਂ, ਅਸੀਂ ਇੱਥੇ ਹੀ ਆ। ਉਹਨਾਂ ਨੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਨਾਰਮਲ ਆਪਰੇਸ਼ਨ ਕੀਤਾ ਔਰ ਅਗਲੇ ਨੂੰ ਦੂਏ ਦਿਨ ਸਵੇਰੇ ਛੁੱਟੀ ਹੋ ਗਈ। ਔਰ ਬੰਦੇ ਦੀ ਇੰਟਰਵਿਊ ਦਵਾਉਂਗਾ ਤੁਹਾਨੂੰ ਮੈਂ, ਔਰ ਤੁਸੀਂ ਦੇਖਿਓ ਕੀ ਕਹੂਗਾ। ਮੈਨੂੰ ਕੋਈ ਵੀ ਮਤਲਬ ਕਿ ਮੁਲਾਜ਼ਮ ਨਹੀਂ ਮਿਲਿਆ ਵੀ ਮੇਰੇ ਨਾਲ ਸਪੋਰਟ ਕਰੇ। ਉਹਨੂੰ ਗੱਡੀ ਲੈ ਕੇ ਆਇਆ ਮੈਂ ਐਕਟਿਵਾ 'ਚ। Thank you.
ਨਿੰਮਾ ਜੀ, ਜੱਸ ਜੀ, ਗੁਰਮੀਤ ਸਿੰਘ ਫੌਜੀ ਜੀ, ਸਿੰਘੀ ਜੀ, ਨੇਗੀ ਜੀ, ਬਰਾਨੀ ਜੀ, ਹੋਰ ਰਾਹੁਲ ਗਰਗ ਬਾਬਾ ਜੀ, ਸਾਰਿਆਂ ਦੇ ਸੇਵਾ ਅੱਗੇ ਸਾਡਾ ਸਿਰ ਝੁਕਦਾ। ਸਾਰਿਆਂ ਦੀ ਸੇਵਾ ਬਹੁਤ ਵਧੀਆ ਸੇਵਾ ਹੈ। ਗੁਰਸੀਰਤ ਵੀਰ, ਕਿਸੇ ਦਾ ਨਾਂ ਦੱਸਣ ਯੋਗ ਨਹੀਂ। ਵੀਰ ਨੇ ਆਪਣੇ ਪਿਤਾ ਦੀ ਯਾਦ ਵਿੱਚ ਕ੍ਰਿਕਟ ਮੈਚ ਕਰਾਇਆ। ਮਾਤਾ ਪਿਤਾ ਨੂੰ ਅੱਜ ਕੱਲ੍ਹ ਲੋਕ ਘੱਟ ਹੀ ਯਾਦ ਰੱਖਦੇ ਨੇ, ਬਹੁਤ ਘੱਟ ਲੋਕ ਨੇ ਜੋ ਆਪਣੇ ਮਾਤਾ ਪਿਤਾ ਨੂੰ ਯਾਦ ਰੱਖਦੇ ਨੇ। ਵੀਰ ਨੇ ਉੱਥੇ ਜੇ ਕਹੀਏ ਵੀ ਖੰਨੇ ਸ਼ਹਿਰ ਦੇ ਵਿੱਚ ਧੰਨ ਧੰਨ ਕਰਵਾ ਦੀ। ਇੰਨਾ ਯੂਥ ਵੀਰ ਨਾਲ ਜੁੜਿਆ ਹੋਇਆ ਦੇਖ ਕੇ ਹੈਰਾਨ ਹੁੰਦੇ ਸੀ ਵੀ ਜੋੜਨਾ ਤਾਂ ਇੱਕ ਬੰਦਾ ਬਹੁਤ ਮੁਸ਼ਕਲ ਹੁੰਦਾ। ਤੇ ਵੀਰ ਐਸ ਡੀਐਸਪੀ ਸਾਹਿਬ ਬੈਠੇ ਨੇ ਮੰਤ ਮਲਹੋਤਰਾ ਜੀ, ਇਹਨਾਂ ਨਾਲ ਵੀ ਅਸੀਂ ਕਈ ਵਾਰ ਬੂਟੇ ਲਗਾਏ ਨੇ। ਮਨੁੱਖੀ ਅਧਿਕਾਰ ਮੰਚ ਨਾਲ ਰਲ ਕੇ ਇਹਨਾਂ ਨਾਲ ਅਸੀਂ ਕਈ ਵਾਰ ਬੂਟੇ ਲਗਾ ਚੁੱਕੇ ਹਾਂ। ਬਹੁਤ ਵਧੀਆ ਸ਼ਖਸੀਅਤ ਨੇ ਆਪਣੇ, ਬਹੁਤ ਸਮਾਜ ਭਲਾਈ ਨੇ, ਕੁਝ ਬੁਰਾਈਆਂ ਵੀ ਨੇ ਆਪਣੇ ਸਮਾਜ ਵਿੱਚ। ਮੈਂ ਸਿਰਫ।